ਸਤਿ ਸ੍ਰੀ ਅਕਾਲ ਦੋਸਤੋ, Punjab Fact ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਜਿਹੜੇ ਜਾਂਬਾਜ਼ ਸੂਰਮੇ ਬਾਰੇ ਤੁਹਾਨੂੰ ਦੱਸਣ ਲੱਗੇ ਆਂ, ਉਹਦੀ ਜਾਂਬਾਜ਼ੀ ਬਾਰੇ ਸੁਣ ਕੇ, ਉਹਦੀ ਸ਼ਹੀਦੀ ਬਾਰੇ ਗੱਲ ਕਰਕੇ ਤੇ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਅੱਜ ਦੀ ਵੀਡੀਓ ਬੜੀ ਦਿਲਚਸਪ ਹੋਣ ਜਾ ਰਹੀ ਹੈ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਭਾਊ ਦਲਜੀਤ ਸਿੰਘ ਜੀ ਲਿਖਦੇ ਨੇ, ਕਹਿੰਦੇ ਵੀ ਇਹ ਗੱਲ ਸੰਨ 2009 ਦੀ ਹੈ, ਜਦੋਂ ਮੈਨੂੰ ਰੋਪੜ ਤਫਤੀਸ਼ੀ ਪੁਲਿਸ ਨੇ ਅਦਾਲਤ ਵਿੱਚ ਪੇਸ਼ ਕਰਕੇ ਪੁੱਛਗਿੱਛ ਦੀ ਮੋਹਲਤ ਮੰਗੀ ਤਾਂ ਇਨਸਾਫ ਦੀ ਕੁਰਸੀ ਨੇ ਉਹਨਾਂ ਨੂੰ ਕਹਿੰਦੇ ਵੀ ਜ਼ਿਆਦਾ ਹੀ ਮੋਹਲਤ ਦੇ ਦਿੱਤੀ ਕੁਛ। ਉਹ ਮੋੜ ਕੇ ਅਦਾਲਤ ਨੂੰ ਸਮਾਂ ਘੱਟ ਕਰਨ ਲਈ ਵੀ ਨਹੀਂ ਕਹਿ ਸਕਦੇ। ਇਸ ਕਰਕੇ ਉਹਨਾਂ ਉੱਤੇ ਮੈਨੂੰ ਆਪਣੀ ਰਖਵਾਲੀ ਵਿੱਚ ਰੱਖਣ ਦਾ ਬੋਝ ਹੋਰ ਵੱਧ ਗਿਆ। ਉੱਥੇ ਪੁੱਛਗਿੱਛ ਵਾਲਿਆਂ ਵਿੱਚ ਇੱਕ ਸਬ ਇੰਸਪੈਕਟਰ ਸੀ ਜੋ ਕਾਫੀ ਚਤਰ ਜਾਪਦਾ ਸੀ। ਉਹ ਰਾਤ ਵੇਲੇ ਗੱਲਾਂ ਕਰਨ ਲੱਗ ਜਾਂਦਾ ਸੀ। ਉਹਦੀਆਂ ਗੱਲਾਂ ਤੋਂ ਲੱਗਦਾ ਸੀ ਕਿ ਉਹਨੇ ਵੀ ਕੁਝ ਜਾਨਾਂ ਲਈਆਂ ਹੋਣਗੀਆਂ ਪੱਕਾ। ਇੱਕ ਦਿਨ ਗੱਲਾਂ ਕਰਦਿਆਂ ਉਹ ਆਪ ਹੀ ਕਹਿੰਦੇ ਵੀ 20 ਸਾਲ ਪਿੱਛੇ ਚਲਾ ਗਿਆ। ਹੱਥ ਕਰਕੇ ਦੱਸਣ ਲੱਗ ਪਿਆ ਵੀ ਇੱਥੇ ਇੱਕ ਪਿੱਪਲ ਹੁੰਦਾ ਸੀ, ਹੁਣ ਪੁੱਟ ਦਿੱਤਾ ਗਿਆ। ਉਹ ਬੜਾ ਇਤਿਹਾਸਕ ਪਿੱਪਲ ਸੀ। ਜਿਹੜੇ ਵੀ ਮਹਿਮਾਨ ਨੂੰ ਲਿਆਈਦਾ ਸੀ, ਕਹਿੰਦਾ ਵੀ ਪਹਿਲਾਂ ਇੱਥੇ ਹੀ ਟੰਗੀਦਾ ਸੀ। ਕੁਝ ਨੂੰ ਸਿੱਧੇ, ਕੁਝ ਨੂੰ ਹੱਥ ਬੰਨ੍ਹ ਕੇ ਤੇ ਕਈ ਵਾਰ ਇੱਕੋ ਵੇਲੇ ਕਈ ਕਈ ਬੰਦੇ ਲਟਕਦੇ ਰਹਿੰਦੇ। ਜਿਹੜੇ ਬੰਦਿਆਂ ਨੂੰ ਮਾਰਨਾ ਹੁੰਦਾ ਸੀ ਉਹਨਾਂ ਨੂੰ ਪੁੱਠੇ ਟੰਗੀਦਾ ਸੀ ਤੇ ਭੁੱਲ ਜਾਈਦਾ ਸੀ ਕਿ ਕੋਈ ਤੜਫ ਤੜਫ ਕੇ ਮਰ ਰਿਹਾ। ਜਦੋਂ ਸਰੀਰ ਸ਼ਾਂਤ ਹੋ ਜਾਂਦਾ ਤਾਂ ਲਾਹ ਕੇ ਲਾਸ਼ ਖਪਾ ਦਿੱਤੀ ਜਾਂਦੀ। ਕਈ ਕਈ ਬੰਦਿਆਂ ਨੇ ਤੜਫਦੇ ਚੀਕਦੇ ਹੋਣਾ, ਉਦੋਂ ਇੱਥੇ ਬੜਾ ਅਜਬ ਨਜ਼ਾਰਾ ਹੁੰਦਾ ਸੀ। ਕਹਿੰਦਾ ਉਦੋਂ ਇਹ ਸਾਰਾ ਕੁਝ ਭਾਵ ਤਸ਼ੱਦਦ ਅਤੇ ਮੌਤ ਦਾ ਖੇਲ ਕਰਨਾ ਬੁਰਾ ਨਹੀਂ ਸੀ ਲੱਗਦਾ। ਅਸੀਂ ਸਭ ਕੁਝ ਇੱਕ ਜੰਗ ਲੜਨ ਵਾਂਗ ਕਰਦੇ ਸੀ। ਉਹਨਾਂ ਦਿਨਾਂ ਵਿੱਚ CIA ਥਾਣਿਆਂ ਵਿੱਚ ਉਹੀ ਬੰਦੇ ਟਿਕਦੇ ਸੀ ਜਿਹੜੇ ਅੰਦਰੋਂ ਸਭ ਕੁਝ ਮਰ ਗਿਆ ਹੋਵੇ ਜਿਨ੍ਹਾਂ ਅੰਦਰੋਂ। ਉਹ ਆਪਣੀ ਸਾਰੀ ਕਾਰਵਾਈ ਮਸ਼ੀਨਾਂ ਵਾਂਗ ਕਰਦੇ ਹੁੰਦੇ ਸੀ। ਪਰ ਹੁਣ ਜਦੋਂ ਉਹ ਦਿਨ ਯਾਦ ਕਰਦੇ ਹਾਂ ਤਾਂ ਡਰ ਵੀ ਲੱਗਦਾ ਹੈ ਤੇ ਤਰਸ ਵੀ ਆਉਂਦਾ ਹੈ ਅਤੇ ਅੰਦਰੋਂ ਫਟਕਾਰਾਂ ਵੀ ਪੈਂਦੀਆਂ ਨੇ। ਗੱਲਾਂ ਕਰਦਿਆਂ ਕਰਦਿਆਂ ਉਹ ਆਤਮ ਚਿੰਤਨ ਵਿੱਚ ਉਤਰ ਗਿਆ ਤੇ ਕਹਿੰਦਾ ਵੀ ਅਸੀਂ ਵੀ ਤੁਹਾਡੇ ਵਰਗੇ ਚੰਗੇ ਭੋਲੇ ਭਾਲੇ ਲੋਕ ਸੀ, ਪਰ ਨੌਕਰੀ ਨੇ ਸਾਨੂੰ ਕਿਵੇਂ ਕਿਵੇਂ ਅੰਦਰੋਂ ਖਤਮ ਕਰ ਦਿੱਤਾ। ਹੁਣ ਲੱਗਦਾ ਹੈ ਵੀ ਸਾਡੇ ਨਾਲ ਵੀ ਜ਼ੁਲਮ ਹੋਇਆ ਜਾਂ ਅਸੀਂ ਆਪਣੇ ਆਪ ਤੇ ਵੀ ਜ਼ੁਲਮ ਕੀਤਾ। ਫਿਰ ਉਹ ਇੱਕ ਘਟਨਾ ਦੇ ਵੇਰਵੇ ਦੇਣ ਲੱਗ ਪਿਆ। ਕਹਿੰਦਾ ਵੀ ਜਿਹੜੇ ਸੁਆੜੇ ਪਿੰਡ ਨੇੜੇ ਤੁਸੀਂ ਫੜੇ ਗਏ ਨਾ, ਉੱਥੇ ਸਵਾ ਨਦੀ ਦੇ ਕੰਢੇ ਇੱਕ ਦਰਦਨਾਕ ਘਟਨਾ ਵਾਪਰੀ ਸੀ ਜਿਹੜੀ ਉਹਨੂੰ ਭੁੱਲਦੀ ਨਹੀਂ, ਹਾਲੇ ਤੱਕ ਵੀ ਟੁੰਬਦੀ ਹੈ। ਉਹਨੇ ਗੱਲ ਤੋਰੀ ਵੀ ਜਿਹੜੇ ਦਿਨਾਂ ਵਿੱਚ ਪੁਲਿਸ ਵਾਲਿਆਂ ਦੇ ਬਹੁਤ ਪਰਿਵਾਰਾਂ ਨੂੰ ਮਾਰਿਆ ਗਿਆ, ਉਹਨਾਂ ਦਿਨਾਂ ਵਿੱਚ ਅਸੀਂ ਵੀ ਬਦਲੇ ਵਜੋਂ ਖਾੜਕੂਆਂ ਦੇ ਪਰਿਵਾਰ, ਦੋਸਤਾਂ ਤੇ 18 ਵਾਲਿਆਂ ਨੂੰ ਚੁੱਕ ਚੁੱਕ ਕੇ ਮਾਰਿਆ ਸੀ। ਇਸੇ ਸਬੰਧ ਵਿੱਚ ਗੁਰਦਾਸਪੁਰ ਤੋਂ 4 ਬੰਦੇ ਕਹਿੰਦਾ ਵੀ ਅਸੀਂ ਰੋਪੜ ਤਫਤੀਸ਼ੀ ਥਾਣੇ ਲਿਆਂਦੇ ਤੇ ਕਈ ਦਿਨ ਰੱਖੇ। ਉਹਨਾਂ ਨੂੰ ਅਸੀਂ ਕੋਈ ਬਹੁਤਾ ਚੀਰ ਫਾੜ ਤਾਂ ਨਹੀਂ ਕੀਤੀ, ਕਿਉਂਕਿ ਪਤਾ ਹੀ ਸੀ ਵੀ ਉਹਨਾਂ ਕੋਲ ਕੁਝ ਨਹੀਂ ਹੋਣਾ, ਨਾ ਹੀ ਉਹਨਾਂ ਦਾ ਕਿਸੇ ਕੰਮ ਵਿੱਚ ਹੱਥ ਸੀ। ਉਹਨੀ ਦਿਨੀ ਇੱਥੇ ਰਹਿਣਾ ਨਰਕ ਬਰਾਬਰ ਹੁੰਦਾ ਸੀ।
ਬੰਦੇ ਨੂੰ ਜੋ ਜਲਾਲਤ ਸਹਿਣੀ ਪੈਂਦੀ ਸੀ, ਉਹ ਤਸ਼ੱਦਦ ਸਹਿਣ ਦੇ ਬਰਾਬਰ ਹੀ ਹੁੰਦੀ ਸੀ। ਇੱਕ ਦਿਨ ਪੋਹ ਦੀ ਰਾਤ ਨੂੰ ਉਹਨਾਂ ਨੂੰ ਸੁਆੜ ਪਿੰਡ ਵੱਲ ਸਵਾ ਨਦੀ ਦੇ ਕੰਢੇ ਲੈ ਗਏ ਕਹਿੰਦਾ ਅਸੀਂ। ਉਹਨਾਂ ਵਿੱਚੋਂ ਇੱਕ 50 ਕੁ ਸਾਲ ਦਾ ਬਜ਼ੁਰਗ ਸੀ ਜਿਹਨੇ ਅੰਮ੍ਰਿਤ ਛਕਿਆ ਹੋਇਆ ਸੀ। ਉਹਦਾ ਛੋਟਾ ਭਰਾ ਸਿੰਘਾਂ ਵਿੱਚ ਸੀਗਾ। ਉਹ ਸਾਰਿਆਂ ਨੂੰ ਬੜੀ ਨਿਮਰਤਾ ਨਾਲ ਬੋਲਦਾ ਸੀ। ਦੂਜਾ ਸੀਗਾ 35 ਕੁ ਸਾਲ ਦਾ ਕਮਜ਼ੋਰ ਜਿਹਾ ਬੰਦਾ ਅਤੇ ਇੱਕ ਪੱਕੀ ਠਾਰ ਵਾਲਾ ਸੀ ਉਹ। ਉਹ ਸਦਾ ਡਰਿਆ ਅਤੇ ਧਰਪਕਿਆ ਰਹਿੰਦਾ ਸੀ। ਤੀਜਾ 15-16 ਸਾਲ ਦਾ ਅਲੂਆ ਮੁੰਡਾ ਸੀ ਜੋ ਚੰਗੇ ਖਾਂਦੇ ਪੀਂਦੇ ਘਰ ਦਾ ਸੀ। ਬਹੁਤ ਗੱਲਾਂ ਮਾਰਦਾ ਹੁੰਦਾ ਸੀ ਉਹ। ਇਹਦਾ ਕੋਈ ਖਾੜਕੂਆਂ ਨਾਲ ਚੱਕਰ ਸੀ ਜੋ ਕਹਿੰਦਾ ਵੀ ਮੈਂ ਹੁਣ ਭੁੱਲ ਗਿਆ। ਚੌਥਾ 24-25 ਸਾਲ ਦਾ ਜਵਾਨ ਅਤੇ ਬਹੁਤ ਫੁਰਤੀਲਾ ਸੀ। ਉਹ ਡਾਢਾ ਦਲੇਰ ਬੰਦਾ ਸੀ। ਉਹਦਾ ਇੱਕ ਦੋਸਤ ਖਾੜਕੂਆਂ ਵਿੱਚ ਸੀ। ਇਹ ਜਵਾਨ ਜਿੰਨਾ ਚਿਰ ਵੀ ਇੱਥੇ ਰਿਹਾ, ਪੂਰੀ ਜੁਰਤ ਨਾਲ ਰਿਹਾ। ਕਹਿੰਦਾ ਅਸਲ ਵਿੱਚ ਉਸ ਨੂੰ ਮਹਿਸੂਸ ਹੋ ਗਿਆ ਸੀ ਵੀ ਇੱਥੋਂ ਹੁਣ ਵਾਪਸ ਨਹੀਂ ਜਾਣਾ ਮਿੱਤਰਾ। ਉਹਨੇ ਆਪਣੇ ਹੋਣੀ ਮਨਜ਼ੂਰ ਕਰ ਲਈ ਸੀ। ਉਹ ਹਰ ਅਫਸਰ ਅਤੇ ਮੁਲਾਜ਼ਮ ਨੂੰ ਵੰਗਾਰਦਾ ਸੀ। ਸਾਡੀ ਹਰ ਗੱਲ ਦਾ ਪੁੱਠਾ ਜਵਾਬ ਦਿੰਦਾ ਸੀ। ਉਹਦੇ ਅਸੀਂ ਹੱਥ ਬੰਨ੍ਹ ਕੇ ਹੀ ਰੱਖਦੇ ਸੀ। ਉਹਦੀ ਦੂਜਿਆਂ ਨਾਲੋਂ ਕੁੱਟਮਾਰ ਵੀ ਇਸੇ ਲਈ ਜ਼ਿਆਦਾ ਕੀਤੀ ਸੀ, ਪਰ ਉਹ ਗਾਲਾਂ ਕੱਢਣੋਂ ਨਹੀਂ ਸੀ ਹਟਦਾ। ਸ਼ਾਇਦ ਉਹ ਛੇਤੀ ਮੌਤ ਚਾਹੁੰਦਾ ਸੀ। ਅਸੀਂ ਉਸ ਨੂੰ ਪੁੱਠਾ ਵੀ ਟੰਗ ਲਿਆ ਸੀ, ਪਰ SSP ਨਵਾਂ IPS ਸੀ, ਉਸਨੇ ਲਹਾ ਲਿਆ। ਉਹ ਸਾਰਿਆਂ ਨੂੰ ਇਕੱਠੇ ਖਤਮ ਕਰਨਾ ਚਾਹੁੰਦਾ ਸੀ। ਇਹ ਚਾਰੇ ਬੰਦੇ ਕਹਿੰਦਾ ਵੀ ਸਾਡੇ ਕੋਲ ਕਈ ਦਿਨ ਰਹੇ। ਛੋਟਾ ਮੁੰਡਾ ਰੋਂਦਾ ਹੀ ਰਿਹਾ। ਉਹ ਅੰਮ੍ਰਿਤਧਾਰੀ ਬਜ਼ੁਰਗ ਚੁੱਪਚਾਪ ਐਦਾਂ ਰਿਹਾ ਜਿਵੇਂ ਆਮ ਜ਼ਿੰਦਗੀ ਬੀਤ ਰਿਹਾ ਹੋਵੇ। ਤੀਜਾ ਬੰਦਾ ਉਦਾਸੀ ਵਿੱਚ ਚਲਾ ਗਿਆ ਜਿਵੇਂ ਉਹ ਕਿਸੇ ਹੋਰ ਜ਼ਿੰਦਗੀ ਵਿੱਚ ਹੋਵੇ, ਜੋ ਕੁਝ ਵਾਪਰ ਰਿਹਾ ਸੀ ਉਹ ਉਹਦੇ ਨਾਲ ਨਹੀਂ ਕਿਸੇ ਹੋਰ ਨਾਲ ਹੋ ਰਿਹਾ ਹੋਵੇ। ਉਹਨੇ ਖਾਣਾ ਪੀਣਾ ਵੀ ਛੱਡ ਦਿੱਤਾ। ਚੌਥਾ ਨੌਜਵਾਨ ਸਾਨੂੰ ਗਾਲਾਂ ਕੱਢਦਾ ਅਤੇ ਕੁੱਟ ਖਾਂਦਾ ਰਿਹਾ। ਇਹਦੇ ਬਿਨਾਂ ਬਾਕੀ ਸਾਰੇ ਕਮਜ਼ੋਰ ਪੈ ਗਏ। ਆਖਰ ਪੋਹ ਦੀ ਉਹ ਠੰਡੀ ਰਾਤ ਆ ਗਈ ਜਦੋਂ ਸਾਹਿਬ ਦਾ ਹੁਕਮ ਆ ਗਿਆ ਕਿ ਸਵਾ ਨਦੀ ਤੇ ਲਿਜਾ ਕੇ ਇਹਨਾਂ ਦਾ ਮੁਕਾਬਲਾ ਬਣਾ ਦਿਓ। ਇੱਥੇ ਤਿਆਰੀਆਂ ਸ਼ੁਰੂ ਹੋ ਗਈਆਂ। ਪੁਲਿਸ ਅਤੇ CRPF ਦਾ ਪ੍ਰਬੰਧ ਹੋ ਗਿਆ। ਸਾਹਿਬ ਨੇ ਬਦਨਾਮ ਥਾਣੇਦਾਰ ਬਲਵੰਤ ਸਿੰਘ ਦੀ ਜ਼ਿੰਮੇਵਾਰੀ ਲਾ ਦਿੱਤੀ। ਉਹਦਾ ਸਾਰਾ ਪਰਿਵਾਰ ਮਰਨ ਦਾ ਇਲਜ਼ਾਮ ਖਾੜਕੂਆਂ ਉੱਤੇ ਸੀ। ਉਹ ਉਸ ਵੇਲੇ ਨਫ਼ਰਤ ਅਤੇ ਸਾਹਿਬ ਦੀ ਹੱਲਾਸ਼ੇਰੀ ਦੀ ਹੈਂਕੜ ਵਿੱਚ ਅੰਨ੍ਹਾ ਹੋ ਚੁੱਕਿਆ ਸੀ। ਉਦੋਂ ਤਫਤੀਸ਼ੀ ਥਾਣੇ ਦੇ ਮੁਲਾਜ਼ਮਾਂ ਦੀ ਹਾਲਤ ਇਹੋ ਜਿਹੀ ਸੀ ਕਿ ਅਸੀਂ ਕਿਸੇ ਵੱਡੀ ਮਸ਼ੀਨ ਦੀਆਂ ਗਰਾਰੀਆਂ ਸਾਂ। ਮਸ਼ੀਨ ਦਿਨ ਰਾਤ ਚੱਲਦੀ ਰਹਿੰਦੀ ਤੇ ਅਸੀਂ ਆਪਣੀ ਆਪਣੀ ਥਾਂ ਆਪ ਮੁਹਾਰੇ ਘੁੰਮ-ਘੁੰਮ ਕੇ ਕੰਮ ਕਰਦੇ ਰਹਿੰਦੇ ਸੀ। ਅਸੀਂ ਮਹਿਸੂਸ ਕਰਨਾ ਛੱਡ ਦਿੱਤਾ ਸੀ, ਨਾ ਹੀ ਕੁਝ ਸੁਣੀਦਾ ਸੀ ਤੇ ਨਾ ਹੀ ਕੁਝ ਵੇਖੀਦਾ ਸੀ। ਉਹਨਾਂ ਦਿਨਾਂ ਵਿੱਚ ਇਕੱਲੇ ਬੈਠ ਕੇ ਸੋਚਣ ਵਿੱਚ ਵੀ ਡਰ ਲੱਗਦਾ ਹੁੰਦਾ ਸੀ। ਕਹਿੰਦਾ ਉਹਨਾਂ ਦਿਨਾਂ ਵਿੱਚ ਵੱਡੇ ਤੋਂ ਵੱਡਾ ਜ਼ੁਲਮ ਵੀ ਬੜੇ ਸਲੀਕੇ ਨਾਲ ਕਰ ਲਈਦਾ ਸੀ, ਜਾਂ ਫਿਰ ਇਹ ਕਹਿ ਲਓ ਕਿ ਅਸੀਂ ਜ਼ੁਲਮ ਅਤੇ ਤਸ਼ੱਦਦ ਦੇ ਮਾਹਰ ਹੋ ਨਿਬੜੇ ਸਾਂ। ਸਬ ਇੰਸਪੈਕਟਰ ਨੇ ਹੋਰ ਦੱਸਿਆ, ਕਹਿੰਦਾ ਵੀ ਉਹਨਾਂ ਚਾਰਾਂ ਨੂੰ ਅਸੀਂ ਦੁਪਹਿਰੇ ਆਖ ਦਿੱਤਾ ਸੀ ਵੀ ਅੱਜ ਅਸੀਂ ਤੁਹਾਨੂੰ ਤੁਹਾਡੇ ਜ਼ਿਲ੍ਹੇ ਦੇ ਥਾਣੇ ਛੱਡ ਆਉਣਾ ਹੈ, ਅੱਗੋਂ ਤੁਹਾਡੀ ਜ਼ਿੰਮੇਵਾਰੀ ਉਹ ਹੋਣਗੇ। ਇਹ ਸੁਣ ਕੇ ਉਹ ਸਾਰੇ ਉਤਸ਼ਾਹ ਵਿੱਚ ਆ ਗਏ ਤੇ ਕਾਹਲੇ ਪੈ ਗਏ ਸਨ। ਛੋਟੇ ਮੁੰਡੇ ਤੋਂ ਬਿਨਾਂ ਬਾਕੀ ਸਾਰੇ ਘੱਟ ਬੋਲਦੇ ਸਨ, ਪਰ ਉਹ ਸਾਰੇ ਹੀ ਕੁਝ ਨਾ ਕੁਝ ਹੁਣ ਬੋਲਣ ਲੱਗ ਪਏ।
ਛੋਟਾ ਮੁੰਡਾ ਆਪਣੀ ਮਾਂ ਅਤੇ ਆਪਣੀਆਂ ਭੈਣਾਂ ਨੂੰ ਯਾਦ ਕਰਨ ਲੱਗ ਪਿਆ ਕਿ ਉਹਨੂੰ ਵੇਖ ਕੇ ਕਿੰਨਾ ਖੁਸ਼ ਅਤੇ ਹੈਰਾਨ ਹੋਣਗੀਆਂ, ਉਹਨਾਂ ਨੂੰ ਕਿੰਨਾ ਚੰਗਾ ਲੱਗੇਗਾ। ਅਧਖੜ ਬੰਦਾ ਆਪਣੇ ਪਸ਼ੂਆਂ ਅਤੇ ਖੇਤੀ ਬਾਰੇ ਕੁਝ ਕਹਿ ਰਿਹਾ ਸੀ। ਬਜ਼ੁਰਗ ਪਾਠ ਕਰ ਰਿਹਾ ਸੀ, ਸ਼ਾਇਦ ਅਰਦਾਸ ਕਰਦਾ ਹੋਵੇ। ਉਹਦਾ ਚਿਹਰਾ ਗੰਭੀਰ ਸੀ, ਸ਼ਾਇਦ ਉਹਦੇ ਅੰਦਰ ਕੋਈ ਹੋਰ ਗੱਲ ਚੱਲ ਰਹੀ ਸੀ। ਮੂੰਹ ਜ਼ੋਰ ਜਵਾਨ ਆਪਣੇ ਜਲਾਲ ਵਿੱਚ ਸੀ, ਜਿਵੇਂ ਉਹ ਕਿਸੇ ਜੰਗ ਨੂੰ ਜਾ ਰਿਹਾ ਹੋਵੇ। ਜਦੋਂ ਥਾਣੇਦਾਰ ਕੋਲ ਦੀ ਲੰਘਿਆ ਤਾਂ ਉਹ ਗਰਜਿਆ ਕਿ ਆਪਣੇ ਜਵਾਈ ਦੀ ਚੰਗੀ ਸੇਵਾ ਕਰ ਲਓ, ਚਲੋ ਚੰਗਾ ਤੁਸੀਂ ਆਪਣੀ ਗੱਲ ਤੇ ਤਾਂ ਪੱਕੇ ਰਹੇ। ਉਹਨੇ ਫੇਰ ਵੰਗਾਰਿਆ ਵੀ ਅੱਜ ਮੇਰੀ ਵਾਰੀ ਮੁੱਕ ਜਾਣੀ ਹੈ, ਇੱਕ ਵਾਰ ਹੱਥ ਤਾਂ ਖੋਲ੍ਹੋ, ਮੈਨੂੰ ਵੀ ਪਤਾ ਲੱਗੇ ਕਿ ਮੇਰੀਆਂ ਬਾਹਾਂ 'ਚ ਕਿੰਨਾ ਜ਼ੋਰ ਹੈ। ਥਾਣੇਦਾਰ ਨੇ ਕਿਹਾ ਵੀ ਇਹਦੇ ਨਸ਼ੇ ਵਾਲਾ ਟੀਕਾ ਲਾ ਕੇ ਕੁਝ ਢਿੱਲਾ ਕਰੋ, ਕਿਤੇ ਲਾਵਾਂ ਵੇਲੇ ਵਿੱਚੋਂ ਹੀ ਨਾ ਭੱਜ ਜੇ। ਉਹਦੀਆਂ ਗੱਲਾਂ ਦਾ ਦੂਜਿਆਂ ਤੇ ਬਹੁਤ ਮਾੜਾ ਅਸਰ ਹੁੰਦਾ ਸੀ। ਅਧਖੜ ਉਮਰ ਵਾਲਾ ਤਾਂ ਉਹਦੇ ਨਾਲ ਲੜ ਹੀ ਪਿਆ ਕਿ ਕਿਉਂ ਮਾੜਾ ਬੋਲਦਾ, ਮਾੜਾ ਸ਼ਗਨ ਹੁੰਦਾ। ਉਹ ਚੁੱਪ ਹੋ ਗਿਆ ਤੇ ਫਿਰ ਬੋਲਿਆ ਵੀ ਤੁਹਾਨੂੰ ਕਿਵੇਂ ਸਮਝਾਵਾਂ ਕਿ ਆਪਾਂ ਮੌਤ ਦੇ ਮੂੰਹ ਵਿੱਚ ਹਾਂ ਅਤੇ ਚਾਰੇ ਪਾਸੇ ਆਪਾਂ ਨੂੰ ਜਲਾਦ ਨੀਝ ਨਾਲ ਤੱਕ ਰਹੇ ਨੇ। ਮੈਨੂੰ ਮੌਤ ਕਹਿੰਦਾ ਵੀ ਸਾਹਮਣੇ ਦਿਖਾਈ ਦੇ ਰਹੀ ਹੈ। ਬਜ਼ੁਰਗ ਚੁੱਪ ਹੀ ਸੀ, ਉਹ ਸ਼ਾਇਦ ਰੱਬ ਕੋਲੋਂ ਕੁਝ ਮੰਗ ਰਿਹਾ ਸੀ ਫਿਰ ਜਾਂ ਕੋਈ ਉਲਾਂਭਾ ਦੇ ਰਿਹਾ ਸੀ। ਛੋਟਾ ਮੁੰਡਾ ਉੱਚੀ ਸਾਰੀ ਰੋਣ ਲੱਗ ਪਿਆ। ਸੰਤਰੀ ਨੂੰ ਸੱਦ ਕੇ ਕਹਿੰਦਾ ਵੀ ਮੈਨੂੰ ਵੱਡੇ ਸਾਹਿਬ ਕੋਲ ਪੇਸ਼ ਕਰੋ। ਮੈਂ ਤਾਂ ਕਹਿੰਦਾ ਵੀ ਹਾਲੇ ਜੀ ਕੇ ਤੱਕ ਨਹੀਂ ਵੇਖਿਆ, ਮੈਂ ਤਾਂ ਸਭ ਕੁਝ ਅੱਗੇ ਤੇ ਹੀ ਪਾਇਆ ਹੈ। ਮੇਰੇ ਬਿਨਾਂ ਮੇਰੀ ਮਾਂ, ਮੇਰੀਆਂ ਭੈਣਾਂ ਤੇ ਮੇਰਾ ਕੁੱਤਾ ਮਰ ਜਾਣਗੇ। ਮੈਂ ਕੀ ਲੈਣਾ ਖਾੜਕੂਆਂ ਤੇ, ਤੁਸੀਂ ਉਹਨਾਂ ਨੂੰ ਜਿਵੇਂ ਮਰਜ਼ੀ ਮਾਰੋ ਪਰ ਮੈਨੂੰ ਛੱਡ ਦਿਓ। ਸਬ ਇੰਸਪੈਕਟਰ ਨੇ ਗੱਲ ਨੂੰ ਅੱਗੇ ਤੋਰਿਆ, ਕਹਿੰਦਾ ਵੀ ਮੈਨੂੰ ਉਸ ਮੁੰਡੇ ਤੇ ਉਦੋਂ ਵੀ ਬਹੁਤ ਤਰਸ ਆਇਆ ਜਦੋਂ ਮਹਿਸੂਸ ਕਰਨਾ ਭੁੱਲ ਚੁੱਕਾ ਸੀ। ਮੈਨੂੰ ਪਾਪ ਪੁੰਨ ਦੀ ਕੋਈ ਸਮਝ ਨਹੀਂ ਸੀ। ਉਹਨਾਂ ਨੇ ਕਹਿੰਦਾ ਵੀ ਉਸ ਦਿਨ ਦੁਪਹਿਰ ਤੋਂ ਬਾਅਦ ਕੁਝ ਨਹੀਂ ਖਾਧਾ, ਸਿਰਫ ਪਾਣੀਓਂ ਪੀਤਾ। ਉਹਨਾਂ ਦੇ ਖਾਣ ਲਈ ਜ਼ੋਰ ਵੀ ਨਹੀਂ ਪਾਇਆ ਗਿਆ। ਆਖਰ ਉਹ ਘੜੀ ਆ ਗਈ। ਇੱਕ ਦਿਨ ਪਹਿਲਾਂ ਮੀਂਹ ਪਿਆ ਸੀ, ਉਹ ਰਾਤ ਠੰਡੀ ਹਵਾ ਹੱਡਾਂ ਨੂੰ ਚੀਰਦੀ ਸੀ। ਅਸੀਂ ਬਲਵੰਤ ਸਿੰਘ ਨਾਲ 5-6 ਗੱਡੀਆਂ ਵਿੱਚ ਕਾਫਲੇ ਦੇ ਰੂਪ ਵਿੱਚ ਤੁਰ ਪਏ। ਕਹਿੰਦਾ ਹੋਣ ਵਾਲੇ ਮੁਕਾਬਲੇ ਦਾ ਪ੍ਰਬੰਧ ਪਹਿਲਾਂ ਹੀ ਕੀਤਾ ਹੋਇਆ ਸੀ, ਸਾਡਾ ਪਹਿਲਾਂ ਵੀ ਕਾਫੀ ਤਜਰਬਾ ਸੀ। ਧੁੰਦ ਕਾਰਨ ਅਸੀਂ ਰੋਪੜ ਤੋਂ ਨੂਰਪੁਰ ਬੇਦੀ ਰਾਹੀਂ ਸਵਾ ਨੰਦੀ ਤੱਕ 3 ਘੰਟਿਆਂ ਵਿੱਚ ਪਹੁੰਚੇ। ਬਜ਼ੁਰਗ ਅਤੇ ਅਧਖੜ ਨੂੰ ਇੱਕ ਗੱਡੀ ਵਿੱਚ ਅਤੇ ਨੌਜਵਾਨ ਤੇ ਮੁੰਡੇ ਨੂੰ ਦੂਜੀ ਗੱਡੀ ਵਿੱਚ ਇੱਕ ਦੂਜੇ ਨਾਲ ਬੰਨ੍ਹ ਕੇ ਬਹਾਇਆ ਹੋਇਆ ਸੀ ਅਤੇ ਹੱਥਕੜੀਆਂ ਲਾ ਕੇ ਗੱਡੀਆਂ ਨਾਲ ਵੀ ਨੁੜਿਆ ਹੋਇਆ ਸੀ। ਮੈਂ ਅੱਲੂਏ ਮੁੰਡੇ ਅਤੇ ਮੂੰਹ ਜ਼ੋਰ ਜਵਾਨ ਵਾਲੀ ਗੱਡੀ ਵਿੱਚ ਬੈਠਾ ਸੀ। ਮੈਨੂੰ ਉਹਨਾਂ ਨਾਲ ਹਮਦਰਦੀ ਸੀ। ਪਤਾ ਨਹੀਂ ਕਿਵੇਂ ਪੱਥਰ ਬਣੇ ਦਿਲ ਵਿੱਚ ਕੋਈ ਰਾਹ ਬਣ ਰਿਹਾ ਸੀ। ਜਦੋਂ ਨੂਰਪੁਰ ਤੋਂ ਗੱਡੀਆਂ ਛੋਟੀਆਂ ਪਹਾੜੀਆਂ ਥਾਣੀ ਮੁੜੀਆਂ ਤਾਂ ਮੁੰਡੇ ਦੇ ਹੌਲ ਪੈ ਗਿਆ ਤੇ ਕਹਿੰਦਾ ਵੀ ਇਹ ਰਾਹ ਤਾਂ ਮੇਰੇ ਪਿੰਡ ਨੂੰ ਨਹੀਂ ਜਾਂਦਾ। ਨਾਲ ਬੈਠੇ ਹੌਲਦਾਰ ਨੇ ਕਿਹਾ ਵੀ ਇਹ ਨੇੜੇ ਦਾ ਰਸਤਾ ਹੈ, ਪਰ ਉਹ ਬਹੁਤ ਹੀ ਦਰਦਨਾਕ ਤਰੀਕੇ ਨਾਲ ਰੋਣ ਲੱਗ ਪਿਆ। ਉਸਨੇ ਰੋ ਰੋ ਕੇ ਬੁਰਾ ਹਾਲ ਕਰ ਲਿਆ ਤੇ ਬੇਹੋਸ਼ ਵਾਂਗ ਹੋ ਗਿਆ। ਉਹਦੇ ਦਰਦ ਅਤੇ ਹੌਂਕਿਆਂ ਵਿੱਚ ਪੱਥਰਾਂ ਨੂੰ ਪਘਰਾਉਣ ਵਾਲਾ ਸੇਕ ਸੀ, ਪਰ ਗੱਡੀ ਵਿੱਚ ਬੈਠੇ 7-8 ਪੁਲਿਸ ਵਾਲਿਆਂ ਨੂੰ ਕੋਈ ਫਰਕ ਨਹੀਂ ਪਿਆ। ਉਹ ਚੁੱਪ ਕਰਕੇ ਆਖਰੀ ਮੌਕੇ ਦੀ ਉਡੀਕ ਕਰਨ ਲੱਗੇ। ਸਭ ਨੂੰ ਲੱਗਦਾ ਸੀ ਵੀ ਜਿੰਨੀ ਜਲਦੀ ਹੋ ਸਕੇ ਇਹਨਾਂ ਦਾ ਕੰਮ ਨਿਬੇੜੇ ਅਤੇ ਅਸੀਂ ਵਾਪਸ ਆਪਣੇ ਮੰਜਿਆਂ ਤੇ ਜਾ ਪਈਏ। ਉਹ ਮੁੰਡੇ ਦੀ ਹਾਲਤ ਬਾਵਲੀ ਹੋ ਗਈ, ਨਾ ਉਹ ਤੋਂ ਕੁਝ ਬੋਲਿਆ ਜਾਂਦਾ ਸੀ ਤੇ ਨਾ ਹੀ ਸੁਣਿਆ ਜਾਂਦਾ ਸੀ। ਉਹਦੇ ਰੋਣ ਦਾ ਅਸਰ ਨਾਲ ਵਾਲੇ ਜਵਾਨ ਤੇ ਵੀ ਹੋਇਆ। ਉਹਨੇ ਬਹੁਤ ਕਿਹਾ ਵੀ ਸ਼ੇਰ ਬਣ, ਤਕੜੇ ਹੋ ਕੇ ਗੁਰੂ ਵੱਲ ਚੱਲੀਏ, ਇਹ ਸਿੰਘਾਂ ਦਾ ਕੰਮ ਨਹੀਂ ਹੈਗਾ। ਅਸੀਂ ਸਾਰੇ ਚੁੱਪ ਸਾਂ, ਇਸ ਕਰਕੇ ਉਹ ਜਵਾਨ ਵੀ ਸਾਡੇ ਲਈ ਕੋਈ ਮਾੜਾ ਸ਼ਬਦ ਨਹੀਂ ਬੋਲਿਆ। ਨੇੜੇ ਪਹੁੰਚ ਕੇ ਉਹਨੇ ਸਾਡੇ ਵੱਲ ਮੂੰਹ ਕਰਕੇ ਕਿਹਾ ਕਿ ਤੁਸੀਂ ਇਸ ਮਾਸੂਮ ਨੂੰ ਨਾਹਕ ਮਾਰ ਕੇ ਕੀ ਹਾਸਲ ਕਰ ਲਓਗੇ?
ਅਸੀਂ ਕੋਈ ਜਵਾਬ ਨਹੀਂ ਦਿੱਤਾ। ਗੱਡੀਆਂ ਕਲਮਾ ਮੋੜ ਲੰਘ ਕੇ ਸਵਾ ਨਦੀ ਦੇ ਕਿਨਾਰੇ ਜਾ ਰੁਕੀਆਂ, ਜਿੱਥੇ ਪਹਿਲਾਂ ਹੀ ਪਹਿਰਾ ਲੱਗਿਆ ਹੋਇਆ ਸੀ। ਬਲਵੰਤ ਸਿੰਘ ਅਤੇ CRPF ਦਾ ਅਫਸਰ ਉਤਰੇ ਤਾਂ ਸਭ ਨੇ ਮੁਕਾਬਲੇ ਵਾਂਗ ਆਪਣੀਆਂ ਆਪਣੀਆਂ ਥਾਂ ਮੱਲ ਲਈਆਂ। ਫਿਰ ਅਸੀਂ ਇਹਨਾਂ ਦੋਵਾਂ ਨੂੰ ਥੱਲੇ ਲਾਹੁਣ ਲੱਗੇ ਤਾਂ ਮੁੰਡੇ ਦੀ ਬੇਹੋਸ਼ੀ ਵਾਲੀ ਹਾਲਤ ਕਰਕੇ ਉਹ ਦੋਵੇਂ ਥੱਲੇ ਡਿੱਗ ਪਏ। ਜਵਾਨ ਨੇ ਉਸ ਮੁੰਡੇ ਨੂੰ ਕਿਹਾ ਵੀ ਇਹਨਾਂ ਦੁਸ਼ਮਣਾਂ ਅੱਗੇ ਡਿੱਗਣਾ ਨਹੀਂ ਹੈਗਾ, ਗੋਲੀ ਛਾਤੀ ਵਿੱਚ ਖਾਣੀ ਹੈ, ਪਿੱਠ ਤੇ ਨਹੀਂ, ਉੱਠ ਸੰਭਲ ਹੁਣ। ਉਹ ਮੁੰਡਾ ਮਸਾਂ ਹੀ ਉੱਠਿਆ। ਦੂਜੇ ਦੋਵੇਂ ਬੰਦਿਆਂ ਨੂੰ ਵੀ ਉੱਥੇ ਲਿਆਂਦਾ ਗਿਆ। ਉਹਨਾਂ ਸਾਰਿਆਂ ਨੂੰ ਸੱਚਾਈ ਜ਼ਾਹਰ ਹੋ ਗਈ ਸੀ ਜਿਹਦੇ ਬਾਰੇ ਉਹ ਪਹਿਲਾਂ ਸ਼ੱਕ ਵਿੱਚ ਸਨ। ਮਾਹੌਲ ਭਾਰਾ ਤੇ ਗੰਭੀਰ ਸੀ। ਬਲਵੰਤ ਸਿੰਘ ਕਹਿਣ ਲੱਗਾ ਵੀ ਲਓ ਬਈ, ਸਾਹਮਣੇ ਨਦੀ ਹੈ, ਮੈਂ ਗੋਲੀਆਂ ਚਲਾਉਂਗਾ, ਜਿਹੜਾ ਭੱਜ ਕੇ ਨਦੀ ਪਾਰ ਕਰ ਗਿਆ ਅਸੀਂ ਉਸ ਨੂੰ ਕੁਝ ਨਹੀਂ ਕਹਿੰਦੇ। ਸਾਰਿਆਂ ਨੂੰ ਦੋ ਦੋ ਬੰਦਿਆਂ ਨੇ ਫੜਿਆ ਹੋਇਆ ਸੀ। ਪਹਿਲਾਂ ਬਜ਼ੁਰਗ ਨੂੰ ਖੋਲ੍ਹਿਆ ਗਿਆ। ਉਹ ਭੱਜਿਆ ਨਹੀਂ, ਉਹ ਨਦੀ ਵੱਲ ਮੂੰਹ ਕਰਕੇ ਬੈਠ ਗਿਆ ਅਤੇ ਆਪਣੀ ਮੌਤ ਨੂੰ ਉਡੀਕਣ ਲੱਗ ਪਿਆ। ਜਦੋਂ ਉਹ ਨਾ ਉੱਠਿਆ ਤਾਂ ਥਾਣੇਦਾਰ ਨੇ ਨੇੜੇ ਜਾ ਕੇ ਉਹਦੇ ਸਿਰ ਵਿੱਚ ਅਸਾਲਟ ਨਾਲ ਗੋਲੀ ਮਾਰੀ ਤੇ ਉਹ ਇੱਕ ਪਾਸੇ ਨੂੰ ਡਿੱਗ ਪਿਆ। ਜਦੋਂ 25 ਕੁ ਸਾਲ ਵਾਲੇ ਦੇ ਹੱਥ ਖੋਲ੍ਹੇ ਗਏ, ਉਹ ਇੱਕਦਮ ਵੱਡੇ ਵੱਡੇ ਕਦਮ ਨਾਲ ਪੂਰੇ ਜ਼ੋਰ ਨਾਲ ਭੱਜਣ ਲੱਗਾ। ਉਹ ਹਾਲੇ ਕੁਝ ਕਦਮ ਹੀ ਗਿਆ ਹੋਣਾ ਕਿ ਇੱਕ CRPF ਦੇ ਉਤਾਵਲੇ ਸਿਪਾਹੀ ਨੇ ਉਹਨੂੰ ਭੱਜੇ ਜਾਂਦੇ ਸ਼ਿਕਾਰ ਵਾਂਗ ਫੁੰਡ ਦਿੱਤਾ। ਉਹ ਡਿੱਗ ਪਿਆ ਤੇ ਦਰਦ ਨਾਲ ਕਰਾਹੁਣ ਲੱਗਿਆ। ਹੁਣ ਉਹਨਾਂ ਨੇ ਛੋਟੇ ਮੁੰਡੇ ਦੇ ਹੱਥ ਖੋਲ੍ਹ ਦਿੱਤੇ ਅਤੇ ਜਵਾਨ ਨੂੰ ਹੋਰ ਮਜ਼ਬੂਤੀ ਨਾਲ ਫੜ ਲਿਆ। ਮੁੰਡੇ ਨੂੰ ਜਦੋਂ ਖੋਲ੍ਹਿਆ ਤਾਂ ਉਹ ਉੱਥੇ ਡਿੱਗ ਪਿਆ। ਐਨੇ ਕੁ ਜਵਾਨ ਨੇ ਬਹੁਤ ਜ਼ੋਰ ਦਾ ਹਮਲਾ ਮਾਰਿਆ। ਉਸਨੇ ਹੱਥਕੜੀਆਂ ਤੋੜਨ ਦੀ ਕੋਸ਼ਿਸ਼ ਕੀਤੀ। ਉਹਨੂੰ ਫੜਨ ਵਾਲੇ ਦੋਵੇਂ ਮੁਲਾਜ਼ਮ ਡਿੱਗ ਪਏ, ਪਰ ਲੋਹਾ ਕਿੱਥੇ ਟੁੱਟਣਾ ਸੀ। ਉਸਨੇ ਜ਼ੋਰ ਦੀ ਲਲਕਾਰੇ ਮਾਰੇ ਅਤੇ ਥਾਣੇਦਾਰ ਨੂੰ ਗਾਲਾਂ ਕੱਢੀਆਂ ਵੀ ਜੇ ਗੋਲੀ ਮਾਰਨੀ ਹੈ ਪਹਿਲਾਂ ਇੱਕ ਵਾਰ ਮੇਰੇ ਹੱਥ ਤਾਂ ਖੋਲ੍ਹ। ਉਹਨੇ ਥਾਣੇਦਾਰ ਨੂੰ ਵੰਗਾਰਾਂ ਪਾਈਆਂ। ਅਸੀਂ ਦੰਗ ਹੋ ਕੇ ਹੁਕਮ ਦੀ ਉਡੀਕ ਵਿੱਚ ਉਹਨੂੰ ਵੇਖਦੇ ਰਹੇ। ਕਹਿੰਦਾ ਸਾਰੇ ਜਣੇ ਹੀ ਦਰਸ਼ਕਾਂ ਵਾਂਗ ਵੇਖ ਰਹੇ ਸਨ, ਜਿਵੇਂ ਅਸਲੀਅਤ ਨਾ ਹੋ ਕੇ ਕੋਈ ਡਰਾਉਣੀ ਫਿਲਮ ਚੱਲਦੀ ਹੋਵੇ। ਤਿੰਨ ਸਿਪਾਹੀਆਂ ਨੇ ਉਹਨੂੰ ਦਬੋਚ ਲਿਆ ਅਤੇ ਨੋੜ ਕੇ ਸੁੱਟ ਲਿਆ। ਉਹ ਜ਼ਖਮੀ ਸ਼ੇਰ ਵਾਂਗ ਹੱਥ ਪਿੱਛੇ ਬੱਝੇ ਹੋਣ ਦੇ ਬਾਵਜੂਦ ਅੰਨ੍ਹਾ ਜ਼ੋਰ ਲਾ ਰਿਹਾ ਸੀ ਤੇ ਲਲਕਾਰੇ ਮਾਰ ਰਿਹਾ ਸੀ। ਉਹ ਬੱਝਾ ਹੋਣ ਕਰਕੇ ਸਿਰਫ ਲਲਕਾਰੇ ਅਤੇ ਫੁੰਕਾਰੇ ਮਾਰ ਰਿਹਾ ਸੀ, ਪਰ ਜਾਪਦਾ ਇੰਜ ਸੀ ਕਿ ਜੇ ਖੁੱਲ੍ਹ ਗਿਆ ਤਾਂ ਸਭ ਨੂੰ ਖਾ ਜਾਵੇਗਾ। ਸਾਡੇ ਉੱਤੇ ਇੱਕ ਬੇਵਜ੍ਹਾ ਜਿਹੀ ਦਹਿਸ਼ਤ ਸੀ। ਥਾਣੇਦਾਰ ਵੀ ਕੁਝ ਚਿਰ ਉਹਦੇ ਵੱਲ ਵੇਖਦਾ ਰਿਹਾ। ਫੇਰ ਥਾਣੇਦਾਰ ਉਹਦੇ ਵੱਲ ਵਧਿਆ ਤਾਂ ਨਾਲ ਹੀ ਇੱਕ ਸਿਪਾਹੀ ਵੀ ਉਹਦੇ ਮੂੰਹ ਤੇ ਠੁੱਡੇ ਮਾਰਨ ਲੱਗਿਆ। ਉਹਦੇ ਮੂੰਹ ਵਿੱਚੋਂ ਖੂਨ ਨਿਕਲਣ ਲੱਗ ਪਿਆ, ਪਰ ਅਸੀਂ ਉਹਦੀ ਵੰਗਾਰ ਨੂੰ ਬੰਦ ਨਹੀਂ ਕਰ ਸਕੇ। ਫਿਰ ਥਾਣੇਦਾਰ ਨੇ ਗੁੱਸੇ ਵਿੱਚ ਆਪਣੀ ਅਸਾਲਟ ਗੱਡੀ ਵਿੱਚ ਰੱਖੀ ਅਤੇ ਆਪਣਾ ਪਿਸਤੌਲ ਉਹਦੇ ਮੱਥੇ ਉੱਤੇ ਤਾਣ ਦਿੱਤਾ। ਸ਼ਾਇਦ ਉਹ ਡਰਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਜਾਂ ਉਹਨੂੰ ਵੀ ਬੰਨ੍ਹੇ ਹੋਏ ਬਹਾਦਰ ਨਾਲ ਖੇਡਣ ਦਾ ਸਵਾਦ ਆ ਰਿਹਾ ਸੀ। ਉਹ ਨੌਜਵਾਨ ਪਾਗਲਾਂ ਵਾਂਗ ਪਿਸਤੌਲ ਦੀ ਨਾਲੀ ਨੂੰ ਦੰਦੀਆਂ ਵੱਢਣ ਲੱਗ ਪਿਆ। ਨਾਲੀ ਉਹਦੇ ਮੂੰਹ ਵਿੱਚ ਸੀ ਤਾਂ ਥਾਣੇਦਾਰ ਨੇ ਘੋੜਾ ਦੱਬ ਦਿੱਤਾ। ਉਹਦੇ ਸਿਰ ਦੇ ਪਿੱਛੋਂ ਦੀ ਗੋਲੀ ਬਾਹਰ ਨਿਕਲ ਗਈ। ਉਹ ਅੱਗੇ ਨੂੰ ਡਿੱਗ ਪਿਆ। ਛੋਟਾ ਮੁੰਡਾ ਹਾਲੇ ਤੱਕ ਬੇਹੋਸ਼ ਪਿਆ ਸੀ। ਇੱਕ ਸਿਪਾਹੀ ਨੇ ਉਹਦੇ ਬਰਫਟ ਮਾਰਿਆ, ਪਰ ਉਹ ਵਿਚਾਰਾ ਤਾਂ ਕਦੋਂ ਦੇ ਆਪਣੇ ਘਰ ਜਾ ਚੁੱਕਿਆ ਸੀ। ਇਸ ਤਰ੍ਹਾਂ ਅਸੀਂ ਇਹ ਮੁਕਾਬਲੇ ਦਾ ਨਾਟਕ ਖੇਡ ਕੇ ਵਾਪਸ ਆ ਗਏ। ਸਬ ਇੰਸਪੈਕਟਰ ਨੇ ਆਪਣੀ ਗੱਲ ਮੁਕਾਈ। ਮੈਂ ਇਸ ਕਹਾਣੀ ਦਾ ਹਰ ਹਰਫ ਬੜੀ ਸ਼ਿੱਦਤ ਨਾਲ ਸੁਣਿਆ। ਮੈਨੂੰ ਇਹ ਕਹਾਣੀ ਨੇ ਬੰਨ੍ਹ ਕੇ ਰੱਖ ਦਿੱਤਾ। ਇਹ ਕਹਾਣੀ ਨੂੰ ਮੈਂ ਆਪਣੇ ਅੰਦਰ ਪਈ ਇੱਕ ਅਧੂਰੀ ਕਹਾਣੀ ਨਾਲ ਜੋੜਿਆ ਤਾਂ ਉਹ ਪੁਲਿਸ ਵਾਲੇ ਦੀ ਕਹਾਣੀ ਪੂਰੀ ਸੱਚੀ ਜਾਪੀ। ਮੈਨੂੰ ਵੀ ਉਹੀ ਧੁੰਦ ਵਾਲੀ ਠੰਡੀ ਰਾਤ ਯਾਦ ਆਈ ਜਦੋਂ ਸਾਡੀ ਠਾਰ ਦੇ ਨੇੜੇ ਬਿਲਕੁਲ ਆਲੇ ਦੁਆਲੇ ਨਾਕੇ ਲੱਗੇ ਹੋਏ ਸਨ।
ਇਹ ਇਲਾਕਾ ਉਹਨਾਂ ਦਿਨਾਂ ਵਿੱਚ ਪੰਜਾਬ ਦਾ ਸਭ ਤੋਂ ਸ਼ਾਂਤ ਹਿੱਸਾ ਮੰਨਿਆ ਜਾਂਦਾ ਸੀ। ਇੱਥੇ ਕੋਈ ਵਿਰਲੀ ਟਾਵੀਂ ਖਾੜਕੂ ਵਾਰਦਾਤ ਹੁੰਦੀ ਸੀ। ਇੱਥੇ ਕਦੀ ਹੀ ਨਾਕਾਬੰਦੀ ਜਾਂ ਤਲਾਸ਼ੀ ਹੁੰਦੀ ਸੀ ਜਾਂ ਫਿਰ ਕੋਈ ਮੁਕਾਬਲਾ ਬਣਾਉਣ ਲਈ ਪੁਲਿਸ ਵਾਲੇ ਸਵਾਂ ਨਦੀ ਵਾਲੇ ਪਾਸੇ ਆਉਂਦੇ ਸਨ। ਸਾਡੀ ਠਾਰ ਕਲਮਾ ਮੋੜ ਨੇੜੇ ਪਿੰਡ ਤੋਂ ਬਾਹਰ-ਬਾਹਰ ਸੀ। ਸਾਨੂੰ ਸਭ ਕੁਝ ਘਰ ਤੋਂ ਵਿਖਾਈ ਦਿੰਦਾ ਸੀ। ਸ਼ਾਮ ਢਲੀ ਤੋਂ ਵੀ ਨਾਕੇ ਨਹੀਂ ਉੱਠ ਰਹੇ ਸਨ, ਤਾਂ ਇਹਦਾ ਮਤਲਬ ਸੀ ਵੀ ਅੱਜ ਪੁਲਿਸ ਵਾਲੇ ਕਿਸੇ ਹੋਰ ਗੱਲ ਲਈ ਖੜ੍ਹੇ ਸਨ। ਅਸੀਂ ਵੀ ਕੁਝ ਚਿਰ ਸੋਚ ਕੇ ਸੌਣ ਚਲੇ ਗਏ ਕਿ ਇਹ ਸਾਡੇ ਲਈ ਨਹੀਂ ਆਏ, ਪਰ ਮੈਂ ਜਾਗਦਾ ਰਿਹਾ ਤੇ ਆਪਣੀਆਂ ਸੋਚਾਂ ਵਿੱਚ ਕਹਿੰਦੇ ਵੀ ਮਗਨ ਰਿਹਾ। ਅੱਧੀ ਰਾਤੀ ਪੰਜ ਛੇ ਗੱਡੀਆਂ ਆਈਆਂ ਜੋ ਸਵਾ ਨਦੀ ਕੰਢੇ ਰੁਕ ਗਈਆਂ। ਸੁੰਨੀ ਰਾਤ ਵਿੱਚ ਆਵਾਜ਼ ਦੂਰ ਤੱਕ ਸੁਣਦੀ ਸੀ। ਫਿਰ ਕੁਝ ਚਿਰ ਬਾਅਦ ਅਸਾਲਟ ਚੱਲਣ ਦੀ ਆਵਾਜ਼ ਆਈ। ਕੁਝ ਮਿੰਟਾਂ ਬਾਅਦ ਗੋਲੀਆਂ ਦਾ ਛਾਣਾ ਵੱਜਿਆ ਤੇ ਫਿਰ ਇੱਕ ਗੋਲੀ ਚੱਲਣ ਦੀ ਆਵਾਜ਼ ਆਈ। ਕੁਝ ਮਿੰਟ ਰੁਕ ਕੇ ਫਿਰ ਕਈ ਛਾਣੇ ਵੱਜੇ। ਇਹ ਸਾਰੇ ਸਮੇਂ ਦੌਰਾਨ ਇੱਕ ਬੰਦੇ ਦੇ ਲਲਕਾਰੇ ਅਤੇ ਇੱਕ ਦਰਦ ਭਿੱਜੀ ਚਾਂਗਰ ਮੈਨੂੰ ਯਾਦ ਹੈ। ਕੁਝ ਸਮੇਂ ਬਾਅਦ ਕੁਝ ਗੋਲੀਆਂ ਹੋਰ ਚੱਲੀਆਂ ਤੇ ਫਿਰ ਗੱਡੀਆਂ ਚਲੀਆਂ ਗਈਆਂ, ਪਰ ਨਾਕੇ ਲੱਗੇ ਰਹੇ। ਸਵੇਰੇ ਫੇਰ ਕੁਝ ਗੱਡੀਆਂ ਆਈਆਂ ਤੇ 8 ਵਜੇ ਤੱਕ ਸਭ ਚਲੇ ਗਏ। ਅਗਲੀ ਸਵੇਰ ਕਹਿੰਦੇ ਵੀ ਮੈਂ ਕੋਈ 10 ਕੁ ਵਜੇ ਉਸ ਥਾਂ ਤੇ ਗਿਆ। ਉੱਥੇ ਇਲਾਕੇ ਦੇ ਲੋਕ ਪਹਿਲਾਂ ਹੀ ਢਾਣੀਆਂ ਵਿੱਚ ਖੜ੍ਹੇ ਸਨ ਅਤੇ ਗੱਲਾਂ ਕਰ ਰਹੇ ਸਨ। ਮੈਂ ਵੀ ਉਹਨਾਂ ਦੀਆਂ ਗੱਲਾਂ ਸੁਣੀਆਂ। ਆਮ ਵਾਂਗ ਸਰਕਾਰੀ ਪੁਲਿਸ ਜ਼ੁਲਮ ਬਾਰੇ ਅਤੇ ਖਾੜਕੂਆਂ ਦੀਆਂ ਕਾਰਵਾਈਆਂ ਬਾਰੇ ਹੀ ਸਨ। ਅਜਿਹੇ ਮੌਕੇ ਛੇਤੀ ਕਿਤੇ ਕੋਈ ਦਿਲ ਦੀ ਗੱਲ ਨਹੀਂ ਕਹਿੰਦਾ, ਕੁਝ ਬੋਚ ਕੇ ਅਤੇ ਵਿਚਾਰ ਕੇ ਹੀ ਆਪਣਾ ਪੱਖ ਰੱਖਦਾ ਹੈ। ਮੈਂ ਘਟਨਾ ਵਾਲੀ ਥਾਂ ਵੱਲ ਵੇਖਿਆ, ਤਿੰਨ ਥਾਂ ਖੂਨ ਡੁੱਲਿਆ ਹੋਇਆ ਸੀ। ਇੱਕ ਥਾਂ ਬਹੁਤ ਜ਼ਿਆਦਾ ਸੀ, ਥੋੜ੍ਹੀ ਦੂਰ ਜਾ ਕੇ ਪੱਥਰਾਂ ਤੇ, ਇੱਕ ਹੋਰ ਥਾਂ ਦੂਰ ਜਾ ਕੇ ਪੱਥਰਾਂ ਉੱਤੇ ਅਤੇ ਥੋੜ੍ਹਾ ਜਿਹਾ ਪਾਣੀ ਡੁੱਲਿਆ ਹੋਇਆ ਸੀ। ਮੈਂ ਜ਼ਿਆਦਾ ਸੰਘਣੇ ਡੁੱਲੇ ਹੋਏ ਖੂਨ ਕੋਲ ਜਾ ਕੇ ਬੈਠ ਗਿਆ। ਲਹੂ ਰੇਤ ਅਤੇ ਪੱਥਰਾਂ ਵਿੱਚ ਜੰਮ ਗਿਆ ਸੀ। ਇੰਨਾ ਖੂਨ ਜੰਮਣ ਲਈ ਇੱਥੇ ਕਾਫੀ ਚਿਰ ਖੂਨ ਡੁੱਲਾ ਹੋਵੇਗਾ। ਉਸ ਖੂਨ ਨੂੰ ਮੈਂ ਉਂਗਲ ਨਾਲ ਛੂਹਿਆ ਤੇ ਚੌਪਈ ਸਾਹਿਬ ਦਾ ਪਾਠ ਸ਼ੁਰੂ ਕਰਕੇ ਵਾਪਸ ਆ ਗਿਆ ਤੇ ਅਰਦਾਸ ਕੀਤੀ। ਅੱਜ ਵੀ ਮੈਨੂੰ ਉਸ ਛੋਹ ਦਾ ਅਹਿਸਾਸ ਹੈ, ਪਰ ਉਹ ਬੰਦੇ ਕੌਣ ਸਨ ਜਿਨ੍ਹਾਂ ਦਾ ਇਹ ਕੀਮਤੀ ਲਹੂ ਪੰਥਕ ਸਰਮਾਇਆ ਬਣ ਕੇ ਡੁੱਲਿਆ ਸੀ, ਉਹਨਾਂ ਦੀ ਪਛਾਣ ਮੈਂ ਅੱਜ ਤੱਕ ਵੀ ਨਹੀਂ ਜਾਣ ਸਕਿਆ। ਇਸ ਤਰ੍ਹਾਂ ਜੀ ਮੁਕਾਬਲੇ ਬਣਾਏ ਜਾਂਦੇ ਸੀ 1984 ਤੋਂ ਬਾਅਦ 80-90 ਦੇ ਦੌਰ ਵਿੱਚ। ਸੋ ਐਸੇ ਤਰ੍ਹਾਂ ਦਾ ਇੱਕ ਕਿੱਸਾ ਲੈ ਕੇ ਕੱਲ ਫੇਰ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।